ਹਾਂਜੀ, ਕੀ ਹਾਲ ਚਾਲ ਜੇ ਮਿੱਤਰੋ? ਕਹਿੰਦੇ ਸੀ ਲੰਮੇ ਸਮੇਂ ਅਰਦਾਸਾਂ ਕੀਤੀਆਂ ਤੇ ਸਿੱਖਾਂ ਦੀਆਂ ਅਰਦਾਸਾਂ ਕੀਤੀਆਂ ਹੁਣ ਤੇ ਪੂਰਨ ਕਿਉਂ ਨਾ ਹੋਣ। ਕਹਿੰਦੇ ਸੀ ਅਕਾਲ ਤਖਤ ਸਾਹਿਬ ਨੂੰ ਜਥੇਦਾਰ ਚਾਹੀਦਾ ਅਕਾਲੀ ਬਾਬਾ ਫੂਲਾ ਸਿੰਘ ਵਰਗਾ। ਹੁਣ ਬਾਈ ਮੈਂ ਇਹ ਤਾਂ ਨਹੀਂ ਕਹਿ ਸਕਦਾ ਅਕਾਲੀ ਬਾਬਾ ਫੂਲਾ ਸਿੰਘ ਵਰਗਾ ਦੁਨੀਆ ਦੇ ਵਿੱਚ ਨਾ ਕੋਈ ਹੋਇਆ ਤੇ ਨਾ ਕੋਈ ਹੋ ਸਕਦਾ ਤੇ ਨਾ ਹੀ ਕੋਈ ਹੋਇਆ ਵਾ, ਉਹ ਇੱਕ ਹੀ, ਪਰ ਉਹਨਾਂ ਦੇ ਪੂਰਨਿਆਂ ਤੇ ਚੱਲਣ ਵਾਲਾ ਬੜੇ ਲੰਮੇ ਸਮੇਂ ਬਾਅਦ ਇਸ ਪੰਥ ਨੂੰ ਇੱਕ ਜਥੇਦਾਰ ਮਿਲਿਆ, ਉਹ ਸਿੰਘ ਸਾਹਿਬ ਜਥੇਦਾਰ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ। ਮੈਂ ਕਹਿੰਦਾ ਜਥੇਦਾਰ ਹੋਵੇ ਤੇ ਇਦਾਂ ਦਾ ਹੋਵੇ ਵੀ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਆਖੇ ਵੀ ਕਾਕਾ ਅਕਾਲ ਤਖਤ ਸਾਹਿਬ ਤੈਨੂੰ ਹਾਜ਼ਰ ਹੋਣਾ ਪੈਣਾ ਹੀ ਹੋ। ਤੇ ਅੱਗਿਓਂ ਮੈਂ ਕਹਿੰਦਾ ਭਗਵੰਤ ਮਾਨ ਦੇ ਬਾਰੇ ਨਿਆਰੇ ਜਾਈਏ, ਉਹਨੇ ਉਸੇ ਵੇਲੇ ਕਿਹਾ ਵੀ ਮੈਨੂੰ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਆਇਆ ਹੋਵੇ ਤੇ ਮੈਂ ਉੱਥੇ ਨਾ ਜਾਵਾਂ, ਇਦਾਂ ਹੋ ਸਕਦਾ? ਸਿੱਖ ਕਦੇ ਅਕਾਲ ਤਖਤ ਸਾਹਿਬ ਤੋਂ ਬਿਨਾਂ ਰਹਿ ਹੀ ਨਹੀਂ ਸਕਦੇ। ਤੇ ਮੈਂ ਇਸ ਗੱਲ ਦੇ ਉੱਤੇ ਵੀ ਕਹਿੰਦਾ ਵੀ ਬੜੀ ਵੱਡੀ ਜੁਰਤ ਚਾਹੀਦੀ ਆ ਪੰਜਾਬ ਦੇ ਮੁੱਖ ਮੰਤਰੀ ਨੂੰ ਵੰਗਾਰਨ ਦੀ ਵੀ ਇੱਥੇ ਆ। ਤੇ ਦੂਜੇ ਪਾਸੇ ਜਿੰਨੇ ਵੀ ਸਾਲੀਆਂ ਲੀਲੀਆਂ ਫੀਲੀਆਂ ਦੀਆਂ ਗਲਤੀਆਂ ਕਰਦੀਆਂ ਸੀ, ਸਾਰਿਆਂ ਨੂੰ ਸੱਦ ਕੇ ਉਹਨੇ ਰਗੜਤਾ, ਸਾਰਿਆਂ ਤੋਂ ਮਾਫੀਨਾਮੇ ਉਹਨੇ ਲਏ, ਠੀਕ ਆ। ਤੇ ਹੁਣ ਭਗਵੰਤ ਮਾਨ ਵੀ ਆ ਰਿਹਾ। ਤੇ ਬਾਈ ਮੈਂ ਇੱਕ ਗੱਲ ਕਹਿਣਾ, ਜਿਹੜੇ ਜਿਹੜੇ ਬੰਦੇ ਗਲਤੀਆਂ ਗੁਲਤੀਆਂ ਕਰਦੇ ਆ ਉਹ ਜਾ ਕੇ ਆਪਣੀਆਂ ਭੁੱਲਾਂ ਬਖਸ਼ਾਓ ਅਕਾਲ ਤਖਤ ਸਾਹਿਬ ਜਾ ਕੇ, ਠੀਕ ਆ। ਤੇ ਗਾਂਹ ਦੀ ਜ਼ਿੰਦਗੀ ਜਿਹੜੀ ਆ ਉਹਨੂੰ ਵਧੀਆ ਤਰੀਕੇ ਨਾਲ ਸ਼ੁਰੂਆਤ ਕਰੋ ਉਹਦੀ। ਤੇ ਮੈਂ ਵੀ ਆ ਰਿਹਾ, ਠੀਕ ਆ। ਜੇ ਕਦੇ ਮੈਂ ਵੀ ਜ਼ਿੰਦਗੀ 'ਚ ਕੋਈ ਗਲਤੀ ਕੀਤੀ ਹੋਊਗੀ ਤੇ ਮੈਂ ਵੀ ਸਿੰਘ ਸਾਹਿਬ ਨੂੰ ਮਿਲਣ ਵਾਸਤੇ ਛੇਤੀ ਜਾ ਰਿਹਾ ਵਾਂ। ਸੋ ਜਿਹੜੇ ਜਿਹੜੇ ਜਥੇਦਾਰ ਵੀ ਆ ਨਾ, ਉਹ ਅਜੇ ਵੀ ਵਕਤ ਹੈਗਾ, ਅਜੇ ਵੀ ਵੇਲਾ ਹੈਗਾ, ਆਪਣੇ ਘਰ ਨੂੰ ਵਾਪਸੀ ਕਰੋ। ਇਹ ਆ ਅਕਾਲੀ ਬਾਬਾ ਫੂਲਾ ਸਿੰਘ ਦੀ ਉਹ ਪਾਵਰ ਜਿਹੜੀ ਉਹ ਕਿਸੇ ਕਿਸੇ ਸਿੰਘ ਨੂੰ ਬਖਸ਼ਿਸ਼ ਕੀਤੀ ਆ, ਠੀਕ ਆ। ਅੱਜ ਕਹਿ ਸਕਦੇ ਕੁਲਦੀਪ ਸਿੰਘ ਗੜਗੱਜ ਨੂੰ ਉਹ ਪਾਵਰ ਬਖਸ਼ ਦਿੱਤੀ ਆ ਅਕਾਲੀ ਬਾਬਾ ਫੂਲਾ ਸਿੰਘ ਨੇ ਵੀ ਕਾਣੇ ਨੂੰ ਕਾਣਾ ਤੇ ਸਜਾਕੇ ਨੂੰ ਸਜਾਖਾ ਕਹਿਣ ਦੀ ਤਾਕਤ ਦਿੱਤੀ ਆ। ਸੋ ਸਾਰੇ ਮੇਰੇ ਭਰਾਓ, ਆਓ ਆਪਾਂ ਅੱਜ ਸਿੰਘ ਸਾਹਿਬ ਦਾ ਸਾਥ ਦਈਏ, ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਨਾਲ ਆਪਾਂ। ਤੇ ਬਾਕੀ ਕੌਣ ਕੌਣ ਨਾਲ ਆ ਕਮੈਂਟ ਕਰਕੇ ਜਰੂਰ ਦੱਸਿਓ। ਜੁਰਤ ਹੋਵੇ ਐਦਾਂ ਦੀ ਚਾਹੀਦੀ ਫਿਰ। ਹਾਂਜੀ, ਕੀ ਹਾਲ ਚਾਲ ਜੇ ਮਿੱਤਰੋ? ਕਹਿੰਦੇ ਸੀ ਲੰਮੇ ਸਮੇਂ ਅਰਦਾਸਾਂ ਕੀਤੀਆਂ ਤੇ ਸਿੱਖਾਂ ਦੀਆਂ ਅਰਦਾਸਾਂ ਕੀਤੀਆਂ ਹੁਣ ਤੇ ਪੂਰਨ ਕਿਉਂ ਨਾ ਹੋਣ। ਕਹਿੰਦੇ ਸੀ ਅਕਾਲ ਤਖਤ ਸਾਹਿਬ ਨੂੰ ਜਥੇਦਾਰ ਚਾਹੀਦਾ ਅਕਾਲੀ ਬਾਬਾ ਫੂਲਾ ਸਿੰਘ ਵਰਗਾ। ਹੁਣ ਬਾਈ ਮੈਂ ਇਹ ਤਾਂ ਨਹੀਂ ਕਹਿ ਸਕਦਾ ਅਕਾਲੀ ਬਾਬਾ ਫੂਲਾ ਸਿੰਘ ਵਰਗਾ ਦੁਨੀਆ ਦੇ ਵਿੱਚ ਨਾ ਕੋਈ ਹੋਇਆ ਤੇ ਨਾ ਕੋਈ ਹੋ ਸਕਦਾ ਤੇ ਨਾ ਹੀ ਕੋਈ ਹੋਇਆ ਵਾ, ਉਹ ਇੱਕ ਹੀ, ਪਰ ਉਹਨਾਂ ਦੇ ਪੂਰਨਿਆਂ ਤੇ ਚੱਲਣ ਵਾਲਾ ਬੜੇ ਲੰਮੇ ਸਮੇਂ ਬਾਅਦ ਇਸ ਪੰਥ ਨੂੰ ਇੱਕ ਜਥੇਦਾਰ ਮਿਲਿਆ, ਉਹ ਸਿੰਘ ਸਾਹਿਬ ਜਥੇਦਾਰ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ। ਮੈਂ ਕਹਿੰਦਾ ਜਥੇਦਾਰ ਹੋਵੇ ਤੇ ਇਦਾਂ ਦਾ ਹੋਵੇ ਵੀ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਆਖੇ ਵੀ ਕਾਕਾ ਅਕਾਲ ਤਖਤ ਸਾਹਿਬ ਤੈਨੂੰ ਹਾਜ਼ਰ ਹੋਣਾ ਪੈਣਾ ਹੀ ਹੋ। ਤੇ ਅੱਗਿਓਂ ਮੈਂ ਕਹਿੰਦਾ ਭਗਵੰਤ ਮਾਨ ਦੇ ਬਾਰੇ ਨਿਆਰੇ ਜਾਈਏ, ਉਹਨੇ ਉਸੇ ਵੇਲੇ ਕਿਹਾ ਵੀ ਮੈਨੂੰ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਆਇਆ ਹੋਵੇ ਤੇ ਮੈਂ ਉੱਥੇ ਨਾ ਜਾਵਾਂ, ਇਦਾਂ ਹੋ ਸਕਦਾ? ਸਿੱਖ ਕਦੇ ਅਕਾਲ ਤਖਤ ਸਾਹਿਬ ਤੋਂ ਬਿਨਾਂ ਰਹਿ ਹੀ ਨਹੀਂ ਸਕਦੇ।
ਤੇ ਮੈਂ ਇਸ ਗੱਲ ਦੇ ਉੱਤੇ ਵੀ ਕਹਿੰਦਾ ਵੀ ਬੜੀ ਵੱਡੀ ਜੁਰਤ ਚਾਹੀਦੀ ਆ ਪੰਜਾਬ ਦੇ ਮੁੱਖ ਮੰਤਰੀ ਨੂੰ ਵੰਗਾਰਨ ਦੀ ਵੀ ਇੱਥੇ ਆ। ਤੇ ਦੂਜੇ ਪਾਸੇ ਜਿੰਨੇ ਵੀ ਸਾਲੀਆਂ ਲੀਲੀਆਂ ਫੀਲੀਆਂ ਦੀਆਂ ਗਲਤੀਆਂ ਕਰਦੀਆਂ ਸੀ, ਸਾਰਿਆਂ ਨੂੰ ਸੱਦ ਕੇ ਉਹਨੇ ਰਗੜਤਾ, ਸਾਰਿਆਂ ਤੋਂ ਮਾਫੀਨਾਮੇ ਉਹਨੇ ਲਏ, ਠੀਕ ਆ। ਤੇ ਹੁਣ ਭਗਵੰਤ ਮਾਨ ਵੀ ਆ ਰਿਹਾ। ਤੇ ਬਾਈ ਮੈਂ ਇੱਕ ਗੱਲ ਕਹਿਣਾ, ਜਿਹੜੇ ਜਿਹੜੇ ਬੰਦੇ ਗਲਤੀਆਂ ਗੁਲਤੀਆਂ ਕਰਦੇ ਆ, ਉਹ ਜਾ ਕੇ ਆਪਣੀਆਂ ਭੁੱਲਾਂ ਬਖਸ਼ਾਓ ਅਕਾਲ ਤਖਤ ਸਾਹਿਬ ਜਾ ਕੇ, ਠੀਕ ਆ। ਤੇ ਗਾਂਹ ਦੀ ਜ਼ਿੰਦਗੀ ਜਿਹੜੀ ਆ ਉਹਨੂੰ ਵਧੀਆ ਤਰੀਕੇ ਨਾਲ ਸ਼ੁਰੂਆਤ ਕਰੋ ਉਹਦੀ। ਤੇ ਮੈਂ ਵੀ ਆ ਰਿਹਾ, ਠੀਕ ਆ। ਜੇ ਕਦੇ ਮੈਂ ਵੀ ਜ਼ਿੰਦਗੀ 'ਚ ਕੋਈ ਗਲਤੀ ਕੀਤੀ ਹੋਊਗੀ ਤੇ ਮੈਂ ਵੀ ਸਿੰਘ ਸਾਹਿਬ ਨੂੰ ਮਿਲਣ ਵਾਸਤੇ ਛੇਤੀ ਜਾ ਰਿਹਾ ਵਾਂ। ਸੋ ਜਿਹੜੇ ਜਿਹੜੇ ਜਥੇਦਾਰ ਵੀ ਆ ਨਾ, ਉਹ ਅਜੇ ਵੀ ਵਕਤ ਹੈਗਾ, ਅਜੇ ਵੀ ਵੇਲਾ ਹੈਗਾ, ਆਪਣੇ ਘਰ ਨੂੰ ਵਾਪਸੀ ਕਰੋ। ਇਹ ਆ ਅਕਾਲੀ ਬਾਬਾ ਫੂਲਾ ਸਿੰਘ ਦੀ ਉਹ ਪਾਵਰ ਜਿਹੜੀ ਉਹ ਕਿਸੇ ਕਿਸੇ ਸਿੰਘ ਨੂੰ ਬਖਸ਼ਿਸ਼ ਕੀਤੀ ਆ, ਠੀਕ ਆ। ਅੱਜ ਕਹਿ ਸਕਦੇ ਕੁਲਦੀਪ ਸਿੰਘ ਗੜਗੱਜ ਨੂੰ ਉਹ ਪਾਵਰ ਬਖਸ਼ ਦਿੱਤੀ ਹੈ ਅਕਾਲੀ ਬਾਬਾ ਫੂਲਾ ਸਿੰਘ ਨੇ ਵੀ ਕਾਣੇ ਨੂੰ ਕਾਣਾ ਤੇ ਸੁਜਾਕੇ ਨੂੰ ਸੁਜਾਖਾ ਕਹਿਣ ਦੀ ਤਾਕਤ ਦਿੱਤੀ ਆ। ਸੋ ਸਾਰੇ ਮੇਰੇ ਭਰਾਓ, ਆਓ ਆਪਾਂ ਅੱਜ ਸਿੰਘ ਸਾਹਿਬ ਦਾ ਸਾਥ ਦਈਏ, ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਨਾਲ ਆਪਾਂ। ਤੇ ਬਾਕੀ ਕੌਣ ਕੌਣ ਨਾਲ ਆ ਕਮੈਂਟ ਕਰਕੇ ਜਰੂਰ ਦੱਸਿਓ। ਜੁਰਤ ਹੋਵੇ ਐਦਾਂ ਦੀ ਚਾਹੀਦੀ ਫਿਰ।